ਨੂੰ ਤੁਹਾਨੂੰ ਏਜੰਟਾਂ ਦੀ ਲੋੜ ਪੈਂਦੀ ਹੈ ਇੱਥੋਂ ਤੱਕ ਪਹੁੰਚਣ ਦੇ ਲਈ?
ਸਾਨੂੰ ਪਤਾ ਹੀ ਨਹੀਂ, ਰਜਿਸਟਰੀ ਤਾਂ ਉਹੀ ਲਿਖਦੇ ਨੇ ਜੀ।
ਰਜਿਸਟਰੀ ਲਿਖਾਉਣੀ ਦਾ ਕੰਮ ਤੇ ਇਹ ਵਕੀਲ
ਸਰਕਾਰ ਨੂੰ।
ਤੁਹਾਡੇ ਕੋਲ ਨੰਬਰ ਹੈਗਾ ਤਹਿਸੀਲਦਾਰ ਸਾਹਿਬ ਦਾ?
ਨਹੀਂ, ਨੰਬਰ ਨਹੀਂ ਹੈਗਾ ਜੀ।
ਕਿਸੇ ਕੋਲ ਕਿਸੇ ਕੋਲ ਨੰਬਰ ਹੈ ਤਹਿਸੀਲਦਾਰ ਸਾਹਿਬ ਦਾ?
ਪਤਾ ਕਰਿਆ। ਬਾਹਰੋਂ ਮਿਲ ਸਕਦਾ ਜੀ, ਬਾਹਰੋਂ ਫਰਜ਼ੀ ਨਵੀਸ ਜਾਂ ਕੋਈ ਇਹਨਾਂ ਦਾ ਮੁਲਾਜ਼ਮ ਹੀ ਦੇ ਸਕਦਾ।
ਅੱਜ ਇੱਥੇ ਹੈਰਾਨ ਹੋ ਰਹੇ ਹੋ, ਪਰੇਸ਼ਾਨ ਹੋ ਰਹੇ ਹੋ।
ਹਾਂ, ਰਜਿਸਟਰੀਆਂ ਜੀ।
ਕਿਸੇ ਨੇ ਕੋਈ ਸੁਣਵਾਈ ਹੋਰ ਸੁਣੀ ਕਿਸੇ?
ਨਹੀਂ, ਬਸ ਕਹਿ ਦਿੰਦੇ ਆ ਉਡੀਕ ਰਹੇ ਆ ਜੀ ਵੀ ਆ ਰਹੇ ਨੇ। ਜੇ ਅਸੀਂ ਪੁੱਛਦੇ ਆ, ਕਹਿ ਦਿੰਦੇ ਵੀ ਤਹਿਸੀਲਦਾਰ ਸਾਹਿਬ ਆ ਰਹੇ ਨੇ। ਪਰ ਹਾਲ ਤਾਈਂ ਆਏ ਨਹੀਂ। ਪਹਿਲਾਂ 40 ਦਿਨ ਹੜਤਾਲ ਚੱਲ ਗਈ ਨਾ, ਕੰਮ ਇਕੱਠਾ ਹੋਇਆ ਬਾਜੀ 40 ਦਿਨ। ਜਿਵੇਂ ਹੁਣ ਸਰਕਾਰ ਕਹਿੰਦੀ ਹੈਗੀ, ਅਸੀਂ ਹੈਰਾਨ ਆ, ਸਰਕਾਰ ਇਹ ਕਹਿ ਰਹੀ ਆ ਵੀ ਤੁਹਾਡੇ ਘਰੇ ਕੰਮ ਹੋਣਗੇ, ਸਰਕਾਰ ਆਪਦੇ ਦੁਆਰ। ਪਰ ਸੋਚਣ ਵਾਲੀ ਗੱਲ ਇਹ ਆ ਵੀ ਦਫ਼ਤਰਾਂ 'ਚ ਆ ਕੇ ਦੇਖੋ, ਕੋਈ ਐਮਐਲਏ ਇੱਥੇ, ਕੋਈ ਐਮਪੀ, ਕਿਸੇ ਨੇ ਇੱਥੇ ਗੇੜਾ ਨਹੀਂ ਮਾਰਿਆ ਵੀ ਦਫ਼ਤਰਾਂ 'ਚ ਆ ਤੁਸੀਂ ਦਿਖਾ ਦਿਓ ਕੈਮਰੇ 'ਚ ਵੀ ਕੀ ਹਾਲ ਆ। ਇਹ ਤਾਂ ਕਹਿੰਦੇ ਆ ਘਰਾਂ 'ਚ ਕੰਮ ਹੁੰਦੇ ਆ, ਇੱਥੇ ਦਫ਼ਤਰਾਂ 'ਚ ਆ ਕੇ ਨਹੀਂ ਹੁੰਦੇ। 40 ਦਿਨਾਂ ਤੋਂ ਕੰਮ ਰੁਕੇ ਪਏ ਆ ਰਜਿਸਟਰੀਆਂ। 40 ਦਿਨਾਂ ਤੋਂ ਛੋਟੇ ਮੁਲਾਜ਼ਮਾਂ ਦੀ ਜਿਹੜੀ ਉਹ ਕਲਰਕਾਂ ਦੀ ਹੜਤਾਲ ਚੱਲ ਰਹੀ ਹੈ।
ਔਖਾ ਹੋ ਜਾਂਦਾ ਹੋਣਾ ਵੀ ਕੰਮ ਛੱਡ ਕੇ ਵੀ ਆਉਣੇ ਹੋ ਮੁੜ ਕੇ।
ਦੇਖੋ ਜੀ, ਔਖਾ, ਕੋਈ ਮਰੀਜ਼ ਆ, ਕੰਮ ਛੱਡ ਕੇ ਆਉਂਦੇ ਆ। ਕੋਈ ਅੱਜ ਕੱਲ ਕਿਸੇ ਨੇ ਡਾਕੂਮੈਂਟਸ, ਬੱਚੇ ਬਾਹਰ ਜਾ ਰਹੇ ਆ ਜੀ, ਕਿਸੇ ਦੀ ਟਿਕਟ ਲਈ ਆ, ਕਿਸੇ ਨੇ ਡਾਕੂਮੈਂਟਸ ਬਣਾਉਣੇ ਆ ਬਾਹਰ, ਇਨਟੇਕ ਚੱਲ ਰਿਹਾ ਜੀ ਬਾਹਰ ਜਾਣ ਦਾ, ਬੱਚਿਆਂ ਦਾ ਕੰਮ ਆ, ਕਿਸੇ ਦਾ ਰਜਿਸਟਰੀ ਦਾ ਕੰਮ ਆ, ਸੀਜ਼ਨ ਦਾ ਕੰਮ ਆ, ਬੰਦ ਪਿਆ ਜੀ। 40 ਦਿਨ ਇੱਕ ਤਹਿਸੀਲ ਦਾ ਕੰਮ ਬੰਦ ਰਹੇ ਜੇ ਤਾਂ ਕਹਿ ਦੇਣਾ ਖੇਡ ਆ ਜੀ। ਤਹਿਸੀਲ ਦਾ ਕੰਮ ਤਾਂ 2 ਦਿਨ ਬੰਦ ਰਹੇ ਜੇ ਬਹੁਤ ਕੰਮ ਹੋ ਜਾਂਦਾ। 40 ਦਿਨਾਂ ਤੋਂ ਤਹਿਸੀਲ 'ਚ ਕੋਈ ਰਜਿਸਟਰੀ ਨਹੀਂ ਹੋਈ, ਨਾ ਗਹਿਣੇ ਦੀ, ਨਾ ਬੈ ਦੀ, ਨਾ ਹੋਰ ਕੋਈ ਕੰਮ ਹੋਇਆ ਜੀ। 40 ਦਿਨਾਂ ਤੋਂ ਬੰਦ ਆ ਜੀ। ਅੱਜ ਖੁੱਲੀ ਹੈ ਤਾਂ ਅੱਜ ਤਹਿਸੀਲਦਾਰ ਸਾਹਿਬ ਆਏ।
ਤਾਂ ਬਿਲਕੁਲ ਇਹ ਖੱਜਲ ਖੁਆਰੀ ਆ ਲੋਕਾਂ ਦੀ, ਜਿਹੜੀ ਕਿ ਉਹਨਾਂ ਦਾ ਘਰ ਹੀ ਨਹੀਂ ਚੱਲਦਾ ਹੁੰਦਾ, ਚੁੱਲ੍ਹਾ ਚੌਂਕਾ ਵੀ ਸੁੰਨਾ ਹੋਣਾ। ਅੱਛਾ, ਕਿੰਨੇ ਦਿਨ ਹੋ ਗਏ? ਮਤਲਬ ਪਹਿਲਾਂ ਵੀ ਆਏ ਹੋ ਕਦੇ? ਕਿੰਨਾ ਕੁ ਕੰਮ ਆ ਤੁਹਾਡਾ?
ਮਨਜੀਤ ਕੌਰ ਸੁਦਾਗਰ।
ਨਹੀਂ, ਇਹਨਾਂ ਨੂੰ ਫਿਰ ਕਿਸੇ ਨੇ ਤੁਹਾਨੂੰ ਦੱਸਿਆ ਨਹੀਂ ਹੈਗਾ ਲੋਕਾਂ ਨੂੰ ਵੀ ਇੰਨੇ ਵਜੇ ਆਉਣਗੇ?
ਅਸੀਂ ਤਾਂ ਉਹ ਏਜੰਟਾਂ ਕੋਲ ਹੀ ਖੜੇ ਰਹਿੰਦੇ ਹਾਂ ਜੀ ਪਿੱਛੇ ਦਫ਼ਤਰ ਖੜੇ ਆ ਅਸੀਂ। ਜਿੱਥੋਂ ਰਜਿਸਟਰੀਆਂ ਲਿਖਾ ਲਈਆਂ, ਮੁੰਦਰੀ ਵਰਗਿਆਂ ਨੂੰ ਪੁੱਛ ਲੈਂਦੇ ਹਾਂ ਬਸ। ਉਹ ਕਹਿੰਦਾ ਬਹਿ ਜਾਓ, ਆ ਜਾਣਗੇ।
9 ਵਜੇ ਦਾ ਟਾਈਮ ਸੀ।
ਨੰਬਰ ਲਓ। ਹਾਂਜੀ।
ਭਈਆ ਕਰੀ ਮਾੜਾ ਜਿਹਾ ਹੁਣ ਨਾਲ ਨਾਲ ਆਪਾਂ ਗੱਲ ਵੀ ਕਰ ਲਈਏ।
ਜਿਹੜਾ ਤੁਸੀਂ ਕੱਲ ਅਪਲਾਈ ਕੀਤਾ, ਉਹ ਅੱਜ ਨਿਕਲ ਗਿਆ ਹੋਇਆ। ਤੇ 4 ਦਿਨ ਸਮਾਂ ਵਾ ਤੇ 3 ਦਿਨ ਚ ਪਹਿਲਾਂ ਪਹਿਲਾਂ ਕੱਟ ਜਾਂਦਾ।
ਇਹ ਲੋਕਾਂ ਨੂੰ ਤੁਹਾਨੂੰ ਏਜੰਟਾਂ ਦੀ ਲੋੜ ਪੈਂਦੀ ਹੈ ਇੱਥੋਂ ਤੱਕ ਪਹੁੰਚਣ ਦੇ ਲਈ?
ਸਾਨੂੰ ਪਤਾ ਹੀ ਨਹੀਂ, ਰਜਿਸਟਰੀ ਤਾਂ ਉਹੀ ਲਿਖਦੇ ਨੇ ਜੀ।
ਰਜਿਸਟਰੀ ਲਿਖਾਉਣੀ ਦਾ ਕੰਮ ਤੇ ਇਹ ਵਕੀਲ ਸੀ ਕੱਲ ਇਸ ਤੇ।
ਕਿੰਨੇ ਵਜੇ ਦਾ ਸਮਾਂ ਦਿੱਤਾ ਜੀ ਤੁਹਾਨੂੰ?
9:30।
9:30।
ਕੋਈ ਦਫ਼ਤਰ ਦੇ ਕੰਮ ਛੱਡਦੇ ਹੁੰਦੇ ਨੇ, ਕੋਈ ਵਿੱਚ ਜਿਹੜਾ ਕੰਮ ਆ, ਜੇ ਬਾਹਰ ਡਿਊਟੀ ਦਾ ਕੰਮ ਤੇ ਕਰਨਾ ਹੀ ਪੈਣਾ।
ਕਿੰਨੇ ਥਾਵਾਂ ਤੇ ਡਿਊਟੀ ਹੈ ਚਲੋ ਤੁਹਾਡੀ?
ਮੇਰਾ ਰਾਮਪੁਰਾ ਫੁੱਲ ਮੇਨ ਹੈ ਮੇਰੇ ਕੋਲ, ਇਹ ਮੇਰੇ ਕੋਲ ਐਡੀਸ਼ਨਲ ਚਾਰਜ।
ਅੱਛਾ, ਤਹਿਸੀਲਦਾਰ ਭਰਤੀ ਨਹੀਂ ਕਰੇ ਹੈਗੇ ਇਸ ਤੋਂ ਬਾਅਦ ਤੁਹਾਡੇ ਕੋਲ ਜਿਵੇਂ 2 4 10।
ਕੋਈ ਨਹੀਂ, ਪ੍ਰਮੋਟ ਹੋ ਗਏ ਨੇ, ਪਰਸੋਂ ਦੇ ਆਰਡਰ ਹੋਏ ਨੇ ਪ੍ਰਮੋਸ਼ਨ ਦੇ, ਬੰਦਾ ਆਪੇ ਅਪਾਇੰਟਮੈਂਟ ਹੋ ਜਾਏਗੀ, ਸਰਕਾਰ ਨੇ ਕਰਨੀ ਹੈ।
ਤਾਂ ਬਿਲਕੁਲ ਇਹ ਰਜਿਸਟਰੀਆਂ ਦੇ ਜਿਹੜੇ ਕਿ ਸਿਗਨੇਚਰ ਵਗੈਰਾ ਜਿਹੜੇ ਕਰ ਰਹੇ ਨੇ, ਇਹਨਾਂ ਦੇ ਕਾਫੀ ਢੇਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਨਾਲ ਨਾਲ ਕੰਮ ਵੀ ਕਰ ਰਹੇ ਨੇ, ਬੇਸ਼ੱਕ ਲੇਟ ਹੋ ਗਏ ਨੇ, 1 ਵਜੇ, 1 ਵੱਜ ਚੁੱਕਿਆ ਹੈਗਾ ਤੇ ਤਹਿਸੀਲਦਾਰ ਵੀ ਪਹੁੰਚ ਗਏ ਨੇ। ਤਾਂ ਅਸੀਂ ਇਹ ਤਸਵੀਰ ਤੁਹਾਡੇ ਨਾਲ ਇਸੇ ਕਰਕੇ ਜਿਹੜੀ ਕਿ।
ਸਾਡੇ ਪਾਸੇ ਲੱਗ।